ਸਤਿਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀਓ। ਚੰਦ ਸੂਰਜ ਸਭ ਮਾਤ ਹੋ, ਦੇਹ ਤੇਰਾ ਪ੍ਰਕਾਸ਼। ਸਭਨਾ ਦੀ ਪ੍ਰਵਾਨ ਹੋ, ਦਰ ਕੀਤੀ ਅਰਦਾਸ। ਆਦਿ ਗੁਰੂ ਸਭ ਜਗਤ ਕੇ, ਹੇ ਪੂਰਨ ਗੁਣ ਤਾਸ। ਜਗ ਰਚਨਾ ਤੁਮਰੀ ਰਚੇ, ਪ੍ਰਭੂ ਵਾਲਮੀਕ ਅਵਿਨਾਸ਼। ਜੋ ਜਨ ਤੇਰਾ ਨਾਮ ਲਏ, ਪੂਰਨ ਹੋਵੇ ਆਸ। ਸਭਨਾ ਦੀ ਪ੍ਰਵਾਨ ਹੋ, ਦਰ ਕੀਤੀ ਅਰਦਾਸ। ਸੂਰਜ ਤੇਰੇ ਨਾਮ ਦਾ ਚੜ੍ਹਿਆ ਵਿੱਚ ਸੰਸਾਰ। ਘਰ ਘਰ ਹੋਈ ਰੋਸ਼ਨੀ, ਉੱਡਿਆ ਨੇਰ ਗੁਬਾਰ। ਤੇਰੇ ਬਾਝ ਹਨੇਰ ਹੈ, ਸੂਰਜ ਚੰਨ 50। ਚੰਦ ਸੂਰਜ ਸਭ ਮਾਤ ਹੋ, ਦੇਖ ਤੇਰਾ ਪ੍ਰਕਾਸ਼। ਸਭਨਾ ਦੀ ਪ੍ਰਵਾਨ ਹੋ, ਦਰ ਕੀਤੀ ਅਰਦਾਸ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਸਦਾ ਸਦਾ ਹੀ ਜੈ।